ਹਾਂ ਸਰ, ਸਰ ਕੀ ਮਾਮਲਾ ਸੀਗਾ?
ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਹਰਕਮਲਪ੍ਰੀਤ ਸਿੰਘ ਖੱਕ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਸਾਡੇ ਐਸਪੀਡੀ ਸਾਹਿਬ ਮੈਮ ਅ, ਜਸਰੂਪ ਜਸਰੂਪ ਕੌਰ ਬਾਠ ਜੀ, ਸਾਡੇ ਡੀਐਸਪੀ ਕਰਤਾਰਪੁਰ ਕੁਲਵਿੰਦਰ ਸਿੰਘ ਦੀ ਆਪਣੇ ਸੁਪਰਵਿਜ਼ਨ ਦੇ ਤਹਿਤ ਇਹ ਕਰਤਾਰਪੁਰ ਪੁਲਿਸ ਨੇ ਦੋ ਸਨੈਚਰਸ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਹਨਾਂ ਨੇ ਮਿਤੀ ਬਾਰਾਂ ਅੱਠ ਚੌਵੀ ਨੂੰ ਇੱਕ ਲੜਕੀ ਹੈ ਜਿਸ ਦਾ ਨਾਮ ਅਵਿਤਾ ਸ਼ਰਮਾ ਹੈ, ਇਹ ਟਿਊਸ਼ਨ ਤੋਂ ਪੜ੍ਹ ਕੇ ਆ ਰਹੀ ਸੀਗੀ ਤੇ ਆਪਣੇ ਘਰ ਜਾ ਰਹੀ ਸੀਗੀ, ਜਿਸ ਦੀ ਉਮਰ ਕਰੀਬ ਸੋਲਾਂ ਸਤਾਰਾਂ ਸਾਲ ਹੈ। ਉਸ ਦੇ ਕੋਲੋਂ ਉਸ ਦਾ ਮੋਬਾਈਲ ਸਨੈਚ ਕੀਤਾ ਸੀ ਤੇ ਲੇਟਰ ਔਨ ਇਹਦੇ ਨੇ ਚਾਚਾ ਹੈ ਰਮਨ ਕੁਮਾਰ ਭਾਰਦਵਾਜ, ਉਹ ਐਡਵੋਕੇਟ ਹੈ ਬਾਈ ਪ੍ਰੋਫੈਸ਼ਨ। ਉਹਨਾਂ ਨੇ ਆਪਣੇ ਤੌਰ ਤੇ ਵੈਰੀਫਾਈ ਕਰਕੇ ਫਿਰ ਸਾਨੂੰ ਇੱਕ ਪਰਚਾ ਦਰਜ ਕਰਵਾਇਆ ਸੀਗਾ, ਜਿਨ੍ਹਾਂ ਨੇ ਕਿਹਾ ਸੀ ਕਿ ਇਹ ਜਿਹੜਾ ਸਨੈਚਰਸ ਨੇ, ਇਹਨਾਂ ਦਾ ਨਾਮ ਗੁਰਵਿੰਦਰ ਸਿੰਘ ਗਿੰਦਾ ਤੇ ਜਸਪ੍ਰੀਤ ਸਿੰਘ ਜੱਸਾ ਹੈ, ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਲੌਂਚ ਕਰਕੇ ਤੇ ਫਿਰ ਸਾਡੀ ਪੁਲਿਸ ਪਾਰਟੀ, ਜਿਨ੍ਹਾਂ ਨੂੰ ਏਐਸਆਈ ਨਰਿੰਦਰ ਸਿੰਘ ਆਪਣੇ ਕਰ ਰਹੇ ਸੀਗੇ, ਲੀਡ ਕਰ ਰਹੇ ਸੀ, ਤੇ ਇਹਨਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਕੋਲੋਂ ਮੋਬਾਈਲ ਜਿਹੜਾ ਕਬਜ਼ੇ 'ਚ ਲਿਆ।
ਸਰ, ਪਹਿਲਾਂ ਵੀ ਇਹਨਾਂ ਦੇ ਮਾਮਲਾ ਹੈਗਾ ਕੋਈ?
ਅਹ ਨਹੀਂ, ਇਹਨਾਂ ਤੇ ਪਹਿਲਾਂ ਹਲੇ ਚੈੱਕ ਕੀਤਾ ਸੀ, ਕੋਈ ਪਰਚਾ ਦਰਜ ਨਹੀਂ ਹੈਗਾ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੇ ਕੋਈ ਆਇਆ ਤਾਂ ਨਸ਼ੇ
ਕੋਈ ਨਸ਼ੇ ਦੇ ਸੰਬੰਧ ਵਿੱਚ ਵੀ ਕੋਈ ਪਤਾ ਲੱਗਿਆ ਇਹਨਾਂ ਦਾ?
ਅਹ ਜੋ ਪਤਾ ਲੱਗਾ, ਐਡਿਕਟ ਹੈਗੇ ਆ, ਨਸ਼ੇ ਦੇ ਐਡਿਕਟ ਹੈ ਤੇ ਲੁੱਟ ਖੋਹ ਕਰਕੇ ਨਸ਼ੇ ਨੂੰ ਆਪਣੀ ਪੂਰਤੀ ਕਰ
ਹਾਂ ਸਰ, ਸਰ ਕੀ ਮਾਮਲਾ ਸੀਗਾ?
ਅ, ਸਾਡੇ ਮਾਨਯੋਗ ਐਸਐਸਪੀ ਸਾਹਿਬ ਹਰਕਮਲਪ੍ਰੀਤ ਸਿੰਘ ਖੱਕ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਸਾਡੇ ਐਸਪੀਡੀ ਸਾਹਿਬ ਮੈਮ ਅ, ਜਸਰੂਪ ਜਸਰੂਪ ਕੌਰ ਬਾਠ ਜੀ, ਸਾਡੇ ਡੀਐਸਪੀ ਕਰਤਾਰਪੁਰ ਕੁਲਵਿੰਦਰ ਸਿੰਘ ਦੀ ਆਪਣੇ ਸੁਪਰਵਿਜ਼ਨ ਦੇ ਤਹਿਤ ਇਹ ਕਰਤਾਰਪੁਰ ਪੁਲਿਸ ਨੇ ਦੋ ਸਨੈਚਰਸ ਨੂੰ ਕਾਬੂ ਕਰਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਹਨਾਂ ਨੇ ਮਿਤੀ ਬਾਰਾਂ ਅੱਠ ਚੌਵੀ ਨੂੰ ਇੱਕ ਲੜਕੀ ਹੈ ਜਿਸ ਦਾ ਨਾਮ ਅਵਿਤਾ ਸ਼ਰਮਾ ਹੈ, ਇਹ ਟਿਊਸ਼ਨ ਤੋਂ ਪੜ੍ਹ ਕੇ ਆ ਰਹੀ ਸੀਗੀ ਤੇ ਆਪਣੇ ਘਰ ਜਾ ਰਹੀ ਸੀਗੀ, ਜਿਸ ਦੀ ਉਮਰ ਕਰੀਬ ਸੋਲਾਂ ਸਤਾਰਾਂ ਸਾਲ ਹੈ। ਉਸ ਦੇ ਕੋਲੋਂ ਉਸ ਦਾ ਮੋਬਾਈਲ ਸਨੈਚ ਕੀਤਾ ਸੀ ਤੇ ਲੇਟਰ ਔਨ ਇਹਦੇ ਨੇ ਚਾਚਾ ਹੈ ਰਮਨ ਕੁਮਾਰ ਭਾਰਦਵਾਜ, ਉਹ ਐਡਵੋਕੇਟ ਹੈ ਬਾਈ ਪ੍ਰੋਫੈਸ਼ਨ। ਉਹਨਾਂ ਨੇ ਆਪਣੇ ਤੌਰ ਤੇ ਵੈਰੀਫਾਈ ਕਰਕੇ ਫਿਰ ਸਾਨੂੰ ਇੱਕ ਪਰਚਾ ਦਰਜ ਕਰਵਾਇਆ ਸੀਗਾ, ਜਿਨ੍ਹਾਂ ਨੇ ਕਿਹਾ ਸੀ ਕਿ ਇਹ ਜਿਹੜਾ ਸਨੈਚਰਸ ਨੇ, ਇਹਨਾਂ ਦਾ ਨਾਮ ਗੁਰਵਿੰਦਰ ਸਿੰਘ ਗਿੰਦਾ ਤੇ ਜਸਪ੍ਰੀਤ ਸਿੰਘ ਜੱਸਾ ਹੈ, ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਲੌਂਚ ਕਰਕੇ ਤੇ ਫਿਰ ਸਾਡੀ ਪੁਲਿਸ ਪਾਰਟੀ, ਜਿਨ੍ਹਾਂ ਨੂੰ ਏਐਸਆਈ ਨਰਿੰਦਰ ਸਿੰਘ ਆਪਣੇ ਕਰ ਰਹੇ ਸੀਗੇ, ਲੀਡ ਕਰ ਰਹੇ ਸੀ, ਤੇ ਇਹਨਾਂ ਨੂੰ ਕਾਬੂ ਕੀਤਾ ਤੇ ਜਿਨ੍ਹਾਂ ਦੇ ਕੋਲੋਂ ਮੋਬਾਈਲ ਜਿਹੜਾ ਕਬਜ਼ੇ 'ਚ ਲਿਆ।
ਸਰ, ਪਹਿਲਾਂ ਵੀ ਇਹਨਾਂ ਦੇ ਮਾਮਲਾ ਹੈਗਾ ਕੋਈ?
ਅਹ ਨਹੀਂ, ਇਹਨਾਂ ਤੇ ਪਹਿਲਾਂ ਹਲੇ ਚੈੱਕ ਕੀਤਾ ਸੀ, ਕੋਈ ਪਰਚਾ ਦਰਜ ਨਹੀਂ ਹੈਗਾ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੇ ਕੋਈ ਆਇਆ ਤਾਂ ਨਸ਼ੇ
ਕੋਈ ਨਸ਼ੇ ਦੇ ਸੰਬੰਧ ਵਿੱਚ ਵੀ ਕੋਈ ਪਤਾ ਲੱਗਿਆ ਇਹਨਾਂ ਦਾ?
ਅਹ ਜੋ ਪਤਾ ਲੱਗਾ, ਐਡਿਕਟ ਹੈਗੇ ਆ, ਨਸ਼ੇ ਦੇ ਐਡਿਕਟ ਹੈ ਤੇ ਲੁੱਟ ਖੋਹ ਕਰਕੇ ਨਸ਼ੇ ਨੂੰ ਆਪਣੀ ਪੂਰਤੀ ਕਰ।